ਹਸਪਤਾਲ ਅੰਦਰ ਚੱਲੀਆਂ ਤਲਵਾਰਾਂ, ਦੋ ਧਿਰਾਂ ਵਿਚਾਲੇ ਹੋਈ ਖੂਨੀ ਝੜਪ। ਘਟਨਾ ਦੇ ਵਿੱਚ ਪੰਜ ਨੌਜਵਾਨ ਗੰਭੀਰ ਜ਼ਖਮੀ। ਬੀਤੀ ਦੇਰ ਰਾਤ zira ਦੇ ਕੱਚਾ ਗਾਦੜੀ ਵਾਲਾ ਰੋਡ ਤੇ ਸਥਿਤ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚੋਂ ਗੁੰਡਾਗਰਦੀ ਦੀਆਂ ਨੰਗੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਦੀ ਕਿ ਦੋ ਧਿਰਾਂ ਵਿਚਾਲੇ ਹੋਏ ਆਪਸੀ ਟਕਰਾਅ ਤੋਂ ਬਾਅਦ ਇਹਨਾਂ ਦੋਵਾਂ ਧਿਰਾਂ ਦੇ ਨੌਜਵਾਨਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਪੰਜ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ zira ਦੇ ਸਰਕਾਰੀ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਬਜ਼ੁਰਗ ਔਰਤ ਨੂੰ ਇਲਾਜ ਦੇ ਲਈ ਹਸਪੀਟਲ ਲੈ ਕੇ ਆਂਦਾ। ਜਦੋਂ ਹੀ ਉਸ ਬਜ਼ੁਰਗ ਔਰਤ ਦਾ ਚੈੱਕਅਪ ਡਾਕਟਰ ਕਰਨ ਲੱਗਦੇ ਨੇ ਤਾਂ ਇਸੇ ਦੌਰਾਨ ਕਈ ਨੌਜਵਾਨ ਆ ਕੇ ਉਸ ਨੌਜਵਾਨ ਦੇ ਉੱਤੇ ਨੰਗੀਆਂ ਤਲਵਾਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪੀੜਤ ਨੌਜਵਾਨ ਦੇ ਦੋਸਤ ਵੀ ਮੌਕੇ ਤੇ ਪਹੁੰਚਦੇ ਨੇ, ਜਿਸ ਤੋਂ ਬਾਅਦ ਦੋਵਾਂ ਧਿਰਾਂ ਵਿਚਾਲੇ ਨੰਗੀਆਂ ਤਲਵਾਰਾਂ ਦੇ ਨਾਲ ਇੱਕ ਦੂਜੇ ਦੇ ਉੱਤੇ ਹਮਲਾ ਬੋਲਿਆ ਜਾਂਦਾ ਹੈ। ਇਸ ਘਟਨਾ ਦੇ ਵਿੱਚ ਪੰਜ ਨੌਜਵਾਨ ਕਿਹਾ ਜਾ ਰਿਹਾ ਹੈ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ zira ਦੇ ਸਰਕਾਰੀ ਹਸਪਤਾਲ ਦੇ ਅੰਦਰ ਰੈਫਰ ਕਰ ਦਿੱਤਾ ਗਿਆ। ਉੱਥੇ ਸਾਰੀ ਘਟਨਾ ਹਸਪੀਟਲ ਦੇ ਅੰਦਰ ਲੱਗੇ ਕੈਮਰਿਆਂ ਦੇ ਵਿੱਚ ਵੀ ਕੈਦ ਹੋ ਜਾਂਦੀ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਨੌਜਵਾਨ ਬੇਖੌਫ ਹੋ ਕੇ ਨੰਗੀਆਂ ਤਲਵਾਰਾਂ ਦੇ ਨਾਲ ਇੱਕ ਦੂਜੇ ਦੇ ਉੱਤੇ ਹਮਲਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਇਸ ਦੌਰਾਨ ਕਈ ਨੌਜਵਾਨ ਲਹੂ ਲੁਹਾਨ ਹੋਏ ਨੇ, ਜਿਸ ਦੀਆਂ ਤਸਵੀਰਾਂ ਵੀ ਦਿਖਾਣ ਯੋਗ ਨਹੀਂ ਹਨ। ਦੱਸਦੀ ਕਿ ਆਪਸੀ ਰੰਜਿਸ਼ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ। ਜਦੋਂ ਇੱਕ ਨੌਜਵਾਨ ਆਪਣੇ ਕਿਸੇ ਕਰੀਬੀ ਦਾ ਹਸਪੀਟਲ ਦੇ ਅੰਦਰ ਚੈੱਕਅਪ ਕਰਾਉਣ ਆਉਂਦਾ ਹੈ ਤਾਂ ਇਸੇ ਦੀ ਭਿਣਕ ਉਸਦੇ ਵਿਰੋਧੀਆਂ ਨੂੰ ਲੱਗਦੀ ਹੈ, ਜਿਸ ਤੋਂ ਬਾਅਦ ਉਹ ਵੀ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਬੇਖੌਫ ਹੋ ਕੇ ਉਸ ਨੌਜਵਾਨ ਦੇ ਉੱਤੇ ਹਮਲਾ ਬੋਲ ਦਿੱਤਾ ਜਾਂਦਾ ਹੈ। ਉੱਥੇ ਜਦੋਂ ਪੀੜਿਤ ਨੌਜਵਾਨ ਦੇ ਦੋਸਤ ਵੀ ਆਉਂਦੇ ਨੇ ਤਾਂ ਇਹ ਝੜਪ ਖੂਨੀ ਰੂਪ ਧਾਰਨ ਕਰ ਲੈਂਦੀ ਹੈ, ਜਿਸ ਦੇ ਵਿੱਚ ਪੰਜ ਨੌਜਵਾਨ ਕਿਹਾ ਜਾ ਰਿਹਾ ਹੈ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਉੱਤੇ ਤੇਜ਼ ਧਾਰ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ। ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਹਸਪੀਟਲ ਦੇ ਅੰਦਰ ਵੀ ਕਾਫੀ ਭੰਨ ਤੋੜ ਕੀਤੀ ਗਈ ਹੈ। ਹਸਪੀਟਲ ਦਾ ਕਾਫੀ ਸਮਾਨ ਇਹਨਾਂ ਨੌਜਵਾਨਾਂ ਦੇ ਵੱਲੋਂ ਨੁਕਸਾਨਿਆ ਗਿਆ, ਜਿਸ ਤੋਂ ਬਾਅਦ ਇਸ ਘਟਨਾ ਦੇ ਬਾਬਤ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਅਤੇ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ, ਜਿਸ ਦੇ ਵੱਲੋਂ ਇਸ ਮਾਮਲੇ ਦੀ ਸਾਰੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਡਾਕਟਰ ਪਾਰਸ ਆਰੀਆ Hospital ਤੋਂ। ਅ, ਤਕਰੀਬਨ ਇੱਕ ਘੰਟੇ ਪਹਿਲਾਂ ਮੇਰੇ ਕੋਲ ਇੱਕ ਮਾਤਾ ਜੀ ਇਲਾਜ ਕਰਵਾਉਣ ਆਏ ਸੀ।
ਅ, ਜੀਰੇ ਸ਼ਹਿਰ ਤੋਂ, ਤੇ ਰਿਪੋਰਟ ਦੇ ਮੁਤਾਬਕ ਉਹਨਾਂ ਦਾ ਦਰਸ਼ਨਾ ਰਾਣੀ ਹੈ। ਉਹਨਾਂ ਦੇ ਨਾਲ ਇੱਕ ਲੜਕਾ ਆਇਆ ਹੋਇਆ ਸੀਗਾ, ਉਹਦੀ ਉਮਰ ਲਗਭਗ ਸਤਾਰਾਂ ਅਠਾਰਾਂ ਸਾਲਾਂ ਦੀ ਹੋਏਗੀ। ਅ, ਮੈਂ ਪੇਸ਼ੈਂਟ ਦੇਖ ਰਿਹਾ ਸੀ ਕਿ ਕੁਦਰਤੀ ਉਸ ਲੜਕੇ ਅ, ਨੂੰ ਮਾਰਨ ਵਾਸਤੇ ਬੜੇ ਲੜਕੇ ਇਕੱਠੇ ਹੋ ਗਏ ਤੇ ਬਾਅਦ ਦੇ ਵਿੱਚ ਉਹ ਲੜਕੇ ਦੇ ਨਾਲ ਵੀ ਕੁਝ ਮੁੰਡੇ, ਮਤਲਬ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਗੈਂਗਵਾਰ ਸੀ ਕਿ ਕੀ ਸੀ, ਉਹ ਆਪਸ ਦੇ ਵਿੱਚ ਭਿੜੇ। ਦੋਨਾਂ ਦੇ ਹ- ਹੱਥਾਂ ਦੇ ਵਿੱਚ ਕਾਫੀ ਹਥਿਆਰ ਸੀਗੇ ਤੇ ਕਾਫੀ ਨੁਕਸਾਨ ਹੋਇਆ। Hospital ਦਾ ਵੀ ਬਹੁਤ ਨੁਕਸਾਨ ਕਰਕੇ ਗਏ। ਅ, ਪੁਲਿਸ ਨੂੰ ਵੀ ਅਸੀਂ ਕਾਲ ਕਰ ਦਿੱਤੀ ਹੈ ਤੇ ਬਾਕੀ ਅੱਗੇ ਪੁਲਿਸ।
ਤੇ ਇਹਦੀ ਕੋਈ ਸੀਸੀਟੀਵੀ ਫੁਟੇਜ ਵਗੈਰਾ ਹੈ?
ਸੀਸੀਟੀਵੀ ਫੁਟੇਜ ਪੁਲਿਸ ਲੈ ਗਈ ਹੈ ਜੀ, ਉਹਨਾਂ ਨੂੰ ਅਸੀਂ ਦੇ ਚੁੱਕੇ ਹਾਂ ਆਲਰੇਡੀ।
ਇਹ ਸੀਸੀਟੀਵੀ ਕੈਮਰੇ ਤੋਂ ਚੈੱਕ ਕੀਤੇ ਆ, ਬਾਕੀ ਜਿਹੜਾ ਇਹਦਾ ਵੈਰੀਫਾਈ ਕਰਨਾ ਹੈ, ਜਿਹੜੀ ਵੀ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਹਿਸਾਬ ਦੇ ਨਾਲ ਜਿਹੜੀ ਕੋਈ ਕਾਨੂੰਨੀ ਕਾਰਵਾਈ। ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ, ਬਿਲਕੁਲ ਸ਼ਾਂਤ ਚੱਲਣ ਡਿਆ। ਇਹਨਾਂ ਦਾ ਪਿਛਲਾ ਆਪਦਾ ਹੀ ਪੁਰਾਣੀ ਇਹਨਾਂ ਦੀ ਰੰਜਿਸ਼ਬਾਜੀ ਚੱਲਦੀ ਆ, ਉਹਦੇ ਕਰਕੇ ਇਹਨਾਂ ਦੀ ਲੜਾਈ ਹੋਈ ਹੈ। ਬਾਕੀ ਜਿਹੜਾ ਵੀ ਕੋਈ ਕਾਨੂੰਨ ਹੱਥ 'ਚ ਲਊਗਾ, ਉਹਦੇ ਉਲਟ ਜਿਹੜੀ ਬਣਦੀ ਕਾਰਵਾਈ।
zira ਤੋਂ ਧਰਮਪਾਲ ਸਚਦੇਵਾ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।